ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਅੱਜ ਸਵੇਰ ਤੋਂ ਹੀ ਪੰਜਾਬ ਦੇ ਵਿੱਚ ਬੱਦਲਵਾਈ ਦਾ ਦੌਰ ਆਉਂਦਾ ਜਾਂਦਾ ਰਿਹਾ। ਵੱਖ-ਵੱਖ ਥਾਵਾਂ ਦੇ ਉੱਪਰ ਸਵੇਰ ਦੇ ਸਮੇਂ ਤੜਕਾ ਤਗੜਾ ਮੀਂਹ ਦੇਖਣ ਨੂੰ ਮਿਲਿਆ ਤੇ ਬੱਦਲਵਾਈ ਦੇ ਕਾਰਨ ਗਰਮੀ ਤੋਂ ਰਾਹਤ ਪੰਜਾਬ ਵਾਸੀਆਂ ਨੂੰ ਵਧੀਆ ਰੂਪ ਵਿੱਚ ਮਿਲਦੀ ਦਿਖਾਈ ਦਿੱਤੀ ਅੱਜ। ਤੇ ਹੁਣ ਵੀ ਬੱਦਲਵਾਈ ਪੰਜਾਬ ਦੇ ਨੇੜੇ ਤੇੜੇ ਬਣੀ ਹੋਈ ਹੈ, ਪੰਜਾਬ ਦੇ ਉੱਪਰ ਹੀ ਬਣੀ ਹੋਈ ਹੈ। ਪੱਛਮੀ ਸਿਸਟਮ ਵੀ ਬਣੇ ਹੋਏ ਨੇ, ਪੂਰਬੀ ਸਿਸਟਮ ਵੀ ਲਗਾਤਾਰ ਬਰਕਰਾਰ ਨੇ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਅੱਜ ਅਗਰ ਗੱਲ ਕੀਤੀ ਜਾਵੇ ਤਾਂ ਲਗਭਗ ਓਵਰਕਾਸਟ ਕੰਡੀਸ਼ਨ ਹੀ ਰਹਿਣਗੀਆਂ, ਯਾਨੀ ਕਿ ਬੱਦਲਬਾਈ ਦਾ ਦੌਰ ਪੰਜਾਬ ਦੇ ਉੱਪਰ ਬਣਿਆ ਰਹੇਗਾ, ਪਰ ਭਾਰੀ ਮੀਂਹ ਦੀ ਉਮੀਦ ਲਗਭਗ ਦਿਖਾਈ ਨਹੀਂ ਦੇ ਰਹੀ। ਗੱਲ ਕੀਤੀ ਜਾਵੇ ਤਾਂ ਫਿਲਹਾਲ ਤਾਜ਼ਾ ਸੈਟਲਾਈਟ ਇਮੇਜ ਤੋਂ ਸਾਫ਼ ਦਿਖਾਈ ਦੇ ਰਿਹਾ ਕਿ ਪੂਰੇ ਪੰਜਾਬ, ਉੱਤਰੀ ਭਾਰਤ ਅਤੇ ਪੂਰੇ ਭਾਰਤ ਦੇ ਉੱਪਰ ਤਗੜੇ ਸਿਸਟਮ ਫਿਲਹਾਲ ਸਾਰੇ ਪਾਸੇ ਬਣੇ ਹੋਏ ਨੇ। ਭਾਰੀ ਮੀਂਹ ਦੀ ਉਮੀਦ ਆਪਾਂ ਕਰ ਸਕਦੇ ਹਾਂ, ਪਰ ਅੱਜ ਰਾਤ ਨਹੀਂ ਦਿਖਾਈ ਦੇ ਰਹੀ। ਤੁਹਾਨੂੰ ਅਗਰ ਜ਼ੂਮ ਆਊਟ ਕਰਕੇ ਦਿਖਾਵਾਂ, ਤੁਸੀਂ ਦੇਖੋਗੇ ਇੱਕ ਸਿਸਟਮ ਇਹ ਵਾਲਾ ਬਣਿਆ ਹੋਇਆ ਜੀ, ਜਿਹੜਾ ਲਗਭਗ ਪੰਜਾਬ ਦੇ ਵਿੱਚ ਤੜਕੇ ਤਿੰਨ ਚਾਰ ਵਜੇ ਦੇ ਕਰੀਬ ਜਾਂ ਫਿਰ ਸ਼ੁਰੂਆਤੀ ਸਮੇਂ ਵਿੱਚ ਤੜਕੇ ਸਵੇਰੇ ਛੇ ਸੱਤ ਵਜੇ ਤੱਕ ਪੰਜਾਬ ਵਿੱਚ ਐਂਟਰੀ ਮਾਰ ਸਕਦਾ ਹੈ। ਅਤੇ ਇਸ ਦੀ ਐਂਟਰੀ ਜਿਹੜੀ ਹੈ ਉਹ ਉੱਤਰ ਪੂਰਬੀ, ਉੱਤਰ ਪੱਛਮੀ ਇਲਾਕੇ ਤੋਂ ਹੋ ਸਕਦੀ ਹੈ, ਜਿਹਦੇ ਵਿੱਚ ਜ਼ਿਲ੍ਹਿਆਂ ਵਾਈਜ਼ ਅਗਰ ਗੱਲ ਕਰਾਂ ਤਾਂ ਸਭ ਤੋਂ ਪਹਿਲਾਂ ਜਿਹੜਾ ਅੰਮ੍ਰਿਤਸਰ, ਤਰ ਤਰਨਤਾਰਨ, ਫਾਜ਼ਿਲਕਾ, ਸੋਰੀ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ ਇਹ ਜ਼ਿਲ੍ਹੇ ਹੋ ਸਕਦੇ ਨੇ। ਪਠਾਨਕੋਟ ਅਤੇ ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ ਸ਼ੁਰੂਆਤੀ ਤੌਰ 'ਤੇ ਇਹ ਜ਼ਿਲ੍ਹੇ ਹੋਣਗੇ ਜਿਨ੍ਹਾਂ ਵਿੱਚ ਇਸ ਦਾ ਅਸਰ ਦੇਖਣ ਨੂੰ ਮਿਲੇਗਾ। ਸਭ ਤੋਂ ਵੱਧ ਇਸ ਇਸ ਦਾ ਅਸਰ ਅੰਮ੍ਰਿਤਸਰ ਦੇ ਵਿੱਚ ਤੜਕੇ ਸਵੇਰੇ ਦੇਖਣ ਨੂੰ ਮਿਲ ਸਕਦਾ। ਭਾਰੀ ਮੀਂਹ ਦੀ ਉਮੀਦ ਅੰਮ੍ਰਿਤਸਰ ਦੇ ਨੇੜੇ ਤੇੜੇ ਹੋ ਸਕਦੀ ਹੈ। ਅਤੇ ਬਾਕੀ ਪੰਜਾਬ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਕੋਈ ਬਹੁਤ ਵੱਡਾ ਅਸਰ ਅੱਜ ਰਾਤ ਦਿਖਾਈ ਨਹੀਂ ਦੇ ਰਿਹਾ। ਮੀਂਹ ਲਗਾਤਾਰ ਹੁਣ ਪਿਛਲੇ ਕਾਫੀ ਦਿਨਾਂ ਤੋਂ ਹੋ ਰਹੇ ਨੇ, ਜਿਸ ਦੇ ਕਾਰਨ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਆਈ ਹੈ, ਜਿਸ ਦੇ ਸਿੱਟੇ ਵਜੋਂ ਪੰਜਾਬ ਦਾ ਅੱਜ ਰਾਤ ਐਵਰੇਜ ਤਾਪਮਾਨ ਬਾਈ ਤੋਂ ਲੈ ਕੇ ਤੇਈ ਡਿਗਰੀ ਨੋਰਮਲ ਦੇਖਣ ਨੂੰ ਮਿਲੇਗਾ। ਕੁਝ ਕੁ ਇਲਾਕੇ ਅਜਿਹੇ ਨੇ ਜਿਨ੍ਹਾਂ ਵਿੱਚ ਮੀਂਹ ਨਹੀਂ ਹੋਇਆ ਤਾਂ ਉਹਨਾਂ ਡੀ ਉਹਨਾਂ ਇਲਾਕਿਆਂ ਵਿੱਚ ਪੱਚੀ ਡਿਗਰੀ ਦੇ ਨੇੜੇ ਤੇੜੇ ਤਾਪਮਾਨ ਬਣ ਸਕਦਾ ਹੈ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੀ ਅੱਜ ਰਾਤ ਦੀ, ਅਤੇ ਉਮੀਦ ਕਰਦੇ ਹਾਂ ਜਾਣਕਾਰੀ ਚੰਗੀ ਲੱਗੀ ਹੋਵੇਗੀ। ਵੀਡੀਓ ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਤੇ ਕਈ ਜ਼ਿਲ੍ਹਿਆਂ ਵਿੱਚ, ਜਿਵੇਂ ਪੰਜਾਬ ਦੇ ਨੀਵੇਂ ਇਲਾਕੇ ਨੇ, ਉਹਨਾਂ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਵਿੱਚ ਹੜ੍ਹ ਤੋਂ ਬਚਾਅ ਹੈ ਜਾਂ ਨਹੀਂ। ਮਿਲਦੇ ਅਗਲੀ ਵੀਡੀਓ ਵਿੱਚ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।